Max twenty four Punjab news channel ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਸਿੱਖ ਸਦਭਾਵਨਾ ਦਲ ਵੱਲੋਂ ਸਤਾਰਾਂ ਫਰਵਰੀ ਨੂੰ ਖਾਲੜਾ ਤੋਂ ਭਿੱਖੀਵਿੰਡ ਤੱਕ ਹੋਵੇਗੀ ਪੈਦਲ ਇਨਸਾਫ ਯਾਤਰਾ। ਤਰਨਤਾਰਨ ਵਿਖੇ ਸਿੱਖ ਸਦਭਾਵਨਾ ਦਲ ਵੱਲੋਂ ਕੌਮੀ ਪ੍ਰਧਾਨ ਬਲਦੇਵ ਸਿੰਘ ਵੰਡਾਲਾ ਵੱਲੋਂ ਇੱਕ ਪ੍ਰੈਸ ਕਾਨਫਰੰਸ ਕਰਕੇ ਦੱਸਿਆ ਗਿਆ ਹੈ ਕਿ ਸਤਾਰਾਂ ਫਰਵਰੀ ਨੂੰ ਕਸਬਾ ਖਾਲੜਾ ਤੋਂ ਭਿੱਖੀਵਿੰਡ ਤੱਕ ਇੱਕ ਪੈਦਲ ਯਾਤਰਾ ਕੀਤੀ ਜਾ ਰਹੀ ਹੈ। ਪੈਦਲ ਯਾਤਰਾ ਦਾ ਮੁੱਖ ਮਕਸਦ ਇਹ ਹੋਵੇਗਾ ਕਿ ਉਹ ਸ਼ਹੀਦ ਭਾਈ ਜਸਵੰਤ ਸਿੰਘ ਜੀ ਦੀ ਸ਼ਹਾਦਤ ਨੂੰ ਸਮਰਪਿਤ ਹੋਵੇਗੀ ਅਤੇ ਉਹਨਾਂ ਉੱਪਰ ਢਾਏ ਗਏ ਅਣਮਨੁੱਖੀ ਤਸ਼ੱਦਦ ਦੇ ਇਨਸਾਫ ਲਈ ਹੋਵੇਗੀ। ਉਹਨਾਂ ਨੇ ਕਿਹਾ ਕਿ ਜੇਕਰ ਪੰਜਾਬ ਦੇ ਲੋਕਾਂ ਗੁਰੂ ਨਾਨਕ ਸਾਹਿਬ ਜੀ ਦੇ ਪਾਵਨ ਬਚਨ ਪੌਣ ਗੁਰੂ ਵਿੱਚ ਧਿਆਨ ਨਾ ਰੱਖ ਕੇ ਵਾਤਾਵਰਣ ਵੱਲ ਧਿਆਨ ਨਾ ਦਿੱਤਾ ਤਾਂ ਉਹ ਦਿਨ ਦੂਰ ਨਹੀਂ ਜਿਸ ਦਿਨ ਪੰਜਾਬ ਵਿੱਚ ਰਹਿਣ ਵਾਲੇ ਲੋਕ ਛਾਂ, ਸਾਹ, ਫਲ, ਫੁੱਲ, ਮੰਜੇ ਪੀੜ੍ਹੇ ਦੇ ਨਾਲ ਨਾਲ ਮਰਨ ਵੇਲੇ ਢਾਈ ਕੁਇੰਟਲ ਵੀ ਨੂੰ ਵੀ ਤਰਸਣਗੇ। ਵੰਡਾਲਾ ਨੇ ਕਿਹਾ ਕਿ ਪੰਜਾਬ ਦੇ ਵਿਕਾਸ ਨੂੰ ਮੋਹਰੇ ਬਣਾ ਕੇ ਪੰਜਾਬ ਦੇ ਵਾਤਾਵਰਣ ਦਾ ਵਿਨਾਸ਼ ਕਰ ਰਹੇ ਹਨ। ਇਸ ਮੌਕੇ ਤੇ ਵਕੀਲ ਕਰਨਵੀਰ ਸਿੰਘ ਪੰਨੂ, ਭਾਈ ਅਰਵਿੰਦਰ ਸਿੰਘ, ਭਾਈ ਹਰਮਨਜੀਤ ਸਿੰਘ ਭਿੱਖੀਵਿੰਡ, ਜ਼ਿਲ੍ਹਾ ਪ੍ਰਧਾਨ ਸਿੱਖ ਸਦਭਾਵਨਾ ਭਾਈ ਕੁਲਵਿੰਦਰ ਸਿੰਘ ਪੰਨੂ, ਭਾਈ ਸੁਖਜੀਤ ਸਿੰਘ ਖੋਸੇ, ਭਾਈ ਦਰਸ਼ਨ ਸਿੰਘ, ਭਾਈ ਬਲਰਾਜ ਸਿੰਘ, ਬੀਬੀ ਭੁਪਿੰਦਰ ਕੌਰ, ਭਾਈ ਦਰਸ਼ਨ ਸਿੰਘ ਕਲਿਆਣ, ਭਾਈ ਭਜਨ ਸਿੰਘ ਸਮੇਤ ਆਦਿ ਸ਼ਾਮਿਲ ਸਨ। ਤੁਸੀਂ ਵੀ ਦੇਖੋ ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ੍ਰੀ ਤਰਨਤਾਰਨ ਸਾਹਿਬ ਜੀ ਵਿਖੇ ਇੱਕ ਪ੍ਰੈਸ ਮਿਲਣੀ ਦੌਰਾਨ ਅਸੀਂ ਸਿੱਖ ਸੰਗਤਾਂ ਦੇ ਰੂਬਰੂ ਹੋ ਰਹੇ ਹਾਂ, ਜਿਸ ਦਾ ਮੁੱਖ ਮਕਸਦ ਇੱਕ ਤਾਂ ਸ਼ਹੀਦ ਭਾਈ ਜਸਵੰਤ ਸਿੰਘ ਜੀ ਖਾਲੜਾ, ਜਿਨ੍ਹਾਂ ਦੀ ਸ਼ਹਾਦਤ ਨੂੰ ਸਮਰਪਿਤ ਸਤਾਰਾਂ ਫਰਵਰੀ ਨੂੰ ਉਹਨਾਂ ਦੇ ਨਗਰ ਖਾਲੜਾ ਤੋਂ ਇੱਕ ਪੈਦਲ ਯਾਤਰਾ ਆਰੰਭ ਕਰ ਰਹੇ ਹਾਂ, ਜੋ ਵੱਖ-ਵੱਖ ਪਿੰਡਾਂ ਤੋਂ ਹੋ ਕੇ ਭਿੱਖੀਵਿੰਡ ਪਹੁੰਚ ਕੇ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਵਿਖੇ ਇਹ ਸੰਪੰਨ ਹੋਵੇਗੀ, ਜਿਸ ਦਾ ਮੁੱਖ ਮਕਸਦ ਭਾਈ ਸਾਹਿਬ ਜੀ ਦੀ ਸ਼ਹੀਦੀ ਨੂੰ ਸਮਰਪਿਤ ਹੋਣਾ, ਨੌਜਵਾਨੀ ਨੂੰ ਜਾਗਰੂਕ ਕਰਨਾ ਅਤੇ ਉਹਨਾਂ ਦੇ ਉੱਤੇ ਸਰਕਾਰੀ ਅੱਤਵਾਦ, ਭ੍ਰਿਸ਼ਟ ਲੀਡਰ, ਭ੍ਰਿਸ਼ਟ ਪੁਲਿਸ ਅਫਸਰਾਂ ਵੱਲੋਂ ਜੋ ਅਣਮਨੁੱਖੀ ਤਸ਼ੱਦਦ ਕੀਤਾ ਗਿਆ ਹੈ, ਉਸ ਦੇ ਇਨਸਾਫ ਵਾਸਤੇ ਆਵਾਜ਼ ਬੁਲੰਦ ਕਰਨੀ। ਇਹਦਾ ਮਕਸਦ ਇਹ ਹੈ। ਇਹਦੇ ਨਾਲ ਅਸੀਂ ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਪੰਜ ਪਿਆਰੇ ਸਿੰਘਾਂ ਦੀ ਅਗਵਾਈ ਵਿੱਚ ਔਰ ਖਾਲੜਾ ਮਿਸ਼ਨ, ਮਨੁੱਖੀ ਅਧਿਕਾਰ ਸੰਗਠਨ ਤੇ ਹੋਰ ਸਾਡੀਆਂ ਜਿਹੜੀਆਂ ਜਥੇਬੰਦੀਆਂ ਨਾਲ ਸੇਵਾਵਾਂ ਕਰਨ ਵਾਲੀਆਂ ਨੇ, ਉਹਨਾਂ ਸਾਰਿਆਂ ਦੇ ਸਹਿਯੋਗ ਨਾਲ ਇਹ ਯਾਤਰਾ ਸਤਾਰਾਂ ਫਰਵਰੀ ਨੂੰ ਸਵੇਰੇ ਦਸ ਵਜੇ ਖਾਲੜਾ ਨਗਰ ਤੋਂ ਆਰੰਭ ਕੀਤੀ ਜਾਵੇਗੀ। ਦੂਸਰਾ ਪੱਖ ਅਸੀਂ ਸਿੱਖ ਸੰਗਤਾਂ ਦੇ ਸਾਹਮਣੇ ਰੱਖਣਾ ਚਾਹੁੰਦੇ ਹਾਂ ਕਿ ਅੱਜ ਪੌਣ ਗੁਰੂ ਪੜ੍ਹਨ ਵਾਲਾ ਪੰਜਾਬ ਜਾਂ ਪੰਜਾਬ ਦੇ ਵਿੱਚ ਪੌਣ ਗੁਰੂ ਦਾ ਹੋਕਾ ਦੇਣ ਵਾਲੇ ਸਿਆਸੀ ਲੀਡਰ ਜਾਂ ਗੁਰਦੁਆਰਿਆਂ 'ਚ ਕਾਰ ਸੇਵਾ ਕਰਨ ਵਾਲੇ ਸਾਡੇ ਬਾਬੇ ਜਾਂ ਉਹਦੇ ਵਿੱਚ ਭ੍ਰਿਸ਼ਟ ਅਫਸਰ ਜਿਹੜੇ ਕਹਿਣ ਨੂੰ ਤਾਂ ਪੌਣ ਗੁਰੂ ਕਹਿ ਰਹੇ ਆ, ਪਰ ਸੱਚਾਈ ਕਿੱਥੇ ਖੜ੍ਹੀ? ਪਿਛਲੇ ਦਿਨੀਂ ਅਸੀਂ ਇੱਧਰੋਂ ਤਰਨਤਾਰਨ ਸਾਹਿਬ ਤੋਂ ਲੰਘ ਰਹੇ ਸਾਂ, ਗੋਇੰਦਵਾਲ ਸਾਹਿਬ ਜਦੋਂ ਇਹ ਜਰਨੈਲੀ ਸੜਕ ਤੋਂ ਗਏ, ਰਸਤੇ ਦੇ ਵਿੱਚ ਇੱਕ ਬਾਬਾ ਜੱਸਾ ਸਿੰਘ ਆਹਲੂਵਾਲੀਆ ਦਾ ਸਥਾਨ ਆਉਂਦਾ, ਜਿਸ ਦੀ ਸੇਵਾ ਬਾਬਾ ਸੁੱਖਾ ਸਿੰਘ ਜੀ ਹੋਣਾਂ ਕੋਲੇ ਹੈ, ਜਿੱਥੇ ਤਿੰਨ ਸੌ ਸਾਲ ਪੁਰਾਣੇ ਦਰਖਤ ਇਹਨਾਂ ਨੂੰ ਕੱਟ ਵੱਢ ਕੇ ਲੱਦਿਆ ਜਾ ਰਿਹਾ ਸੀ। ਕੁਹਾੜਾ ਫੇਰ ਚੁੱਕੇ ਸਨ, ਤਣੇ ਵੱਢ ਦਿੱਤੇ ਨੇ, ਜੜ੍ਹਾਂ ਬਚੀਆਂ ਸਨ ਔਰ ਚਾਰ ਚਫੇਰੇ ਗੈਰ ਕਾਨੂੰਨੀ ਢੰਗ ਦੇ ਨਾਲ ਇਹ ਸਾਰੇ ਦੇ ਸਾਰੇ ਜਿਹੜੇ ਸੀ ਵੱਢੇ ਗਏ। ਇਹਦੀ ਆਵਾਜ਼ ਬੁਲੰਦ ਕੀਤੀ ਕਿ ਪੰਜਾਬ ਵਾਲਿਓ, ਅਗਰ ਤੁਸੀਂ ਇਹਦੇ ਤੇ ਧਿਆਨ ਨਾ ਦਿੱਤਾ, ਪੌਣ ਗੁਰੂ ਪੜ੍ਹਨ ਵਾਲਿਓ, ਤੇ ਸਭ ਤੋਂ ਪਹਿਲਾਂ ਦੁਨੀਆ ਦੇ ਅੰਦਰ ਜੇ ਕੋਈ ਛਾਂ ਨੂੰ, ਸਾਹ ਨੂੰ, ਮੰਜੇ ਪੀੜ੍ਹੇ ਨੂੰ, ਫਲ ਤੇ ਫੁੱਲ ਨੂੰ, ਮਰਨ ਵੇਲੇ ਢਾਈ ਕੁਇੰਟਲ ਨੂੰ ਤਰਸੂਗਾ ਤੇ ਉਹ ਪੰਜਾਬ ਦਾ ਨਾਂ ਆਉਣਾ। ਇਹ ਧਿਆਨ ਰੱਖਿਓ, ਕਿਉਂਕਿ ਇਹਦੇ ਵਿੱਚ ਗੁਰੂ ਕੇ ਬਾਗ ਗੁਰਦੁਆਰਿਆਂ 'ਚ ਕੋਈ ਦਰਖਤ ਨਹੀਂ ਰਹਿਣ ਦਿੱਤਾ ਗਿਆ। ਔਰ ਜਦੋਂ ਸਾਨੂੰ ਪਤਾ ਲੱਗਿਆ ਕਿ ਇਹ ਬਾਬਾ ਸੁੱਖਾ ਸਿੰਘ ਹੋਣਾਂ ਦੇ ਕੋਲੇ ਪ੍ਰਬੰਧ ਹੈ, ਉਹਨਾਂ ਨੇ ਆਖਿਆ ਕਿ ਸਾਡੇ ਇਹ ਜਾਣਕਾਰੀ ਹਿੱਤ ਨਹੀਂ, ਅਸੀਂ ਹੁਣੇ ਹੀ ਉਹਦਾ ਪਤਾ ਕਰਾਉਂਦੇ ਹਾਂ। ਪਰ ਜੇ ਇਹ ਵਾਕਈ ਸੱਚਾਈ ਹੈ ਤੇ ਬਾਬਾ ਜੀ ਹੋਣਾਂ ਦਾ ਧੰਨਵਾਦ, ਉਹਨਾਂ ਨੇ ਉਸੇ ਵੇਲੇ ਉੱਥੇ ਕਾਰਵਾਈ ਕਰਕੇ ਉਹਨਾਂ ਨੂੰ ਉੱਥੇ ਰੋਕਿਆ। ਆਹ ਜਿਹੜਾ ਪਿੱਪਲ ਪਹਿਲਾਂ ਪੁੱਟਿਆ ਹੋਇਆ ਹੈ, ਤੁਹਾਡੇ ਸਾਹਮਣੇ ਲੰਮਾ ਪਿਆ, ਆਹ ਮੁੜ ਕੇ ਕਾਰਵਾਈ ਤੋਂ ਬਾਅਦ ਉਹਨੂੰ ਦੁਬਾਰੇ ਉੱਥੇ ਗੱਡਿਆ ਜਾਂਦਾ ਹੈ, ਪਰ ਜਿਹੜੇ ਬੋਹੜ ਨੇ ਉਹ ਤਾਂ ਉਹਨਾਂ ਨੇ ਵੱਢ ਕੇ ਆ ਲੱਦ ਚੁੱਕੇ ਸਨ। ਔਰ ਇਸ ਗੱਲ ਦਾ ਪਤਾ ਜਦੋਂ ਐਡਵੋਕੇਟ ਕਰਨਵੀਰ ਸਿੰਘ ਪੰਨੂ ਸਾਹਿਬ ਹੋਣੀ ਮੇਰੇ ਕੋਲੇ ਬੈਠੇ ਆ, ਇਹਨਾਂ ਨੇ ਜਦੋਂ ਮੀਡੀਆ ਤੋਂ ਵੇਖਿਆ ਤੇ ਇਹਨਾਂ ਦੀ ਕਾਲ ਮੈਨੂੰ ਆਪ ਆਈ ਆ, ਭਾਈ ਸਾਹਿਬ ਇਸ ਵਿਸ਼ੇ ਤੇ ਮੈਂ ਫਾਈਟ ਕਰਾਂਗਾ, ਫ੍ਰੀ ਆਫ ਕਾਸਟ ਕਰਾਂਗਾ। ਪੌਣ ਗੁਰੂ ਨੂੰ ਪੜ੍ਹਦੇ ਸੁਣਦੇ ਆ, ਇੱਥੇ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ। ਜਿਹੜਾ ਇਹਨਾਂ ਨੇ ਪਿਛਲੇ ਦਿਨੀ ਇੱਕ ਅਦਾਲਤ ਦੇ ਵਿੱਚ ਬਕਾਇਦਾ ਉਹ ਕੇਸ ਪਾਇਆ, ਜਿਹਦੀਆਂ ਕਾਪੀਆਂ ਅਸੀਂ ਤੁਹਾਡੇ ਸਾਹਮਣੇ ਉਹ ਵੀ ਰੂਬਰੂ ਕਰ ਰਹੇ ਹਾਂ, ਜਿਹਦੀ ਮੇਰੇ ਖਿਆਲ ਪੰਦਰਾਂ ਤਰੀਕ ਐਡਵੋਕੇਟ ਸਾਹਿਬ ਹੋਣਾਂ ਨੂੰ ਮਿਲੀ ਆ, ਇਹਦੀ ਪੀ ਡੀ ਐਫ ਹੀ ਅਸੀਂ ਸਾਰਿਆਂ ਨੂੰ ਭੇਜ ਦਿੰਦੇ ਹਾਂ। ਔਰ ਨਾਲ ਇਹ ਵੀ ਕਹਿੰਦੇ ਹਾਂ ਕਿ ਜਿਹੜੇ ਨਜਾਇਜ਼ ਤੌਰ ਤੇ ਦਲਾਲੀ ਕਰਕੇ ਪੈਸੇ ਤੇ ਚੌਧਰ ਦੇ ਪਿੱਛੇ ਪੈ ਕੇ ਪੰਜਾਬ ਦੇ ਵਾਤਾਵਰਣ ਦਾ ਬੇੜਾ ਗਰਕ ਕਰ ਰਹੇ ਨੇ, ਇਹਨਾਂ ਨੂੰ ਅਸੀਂ ਸਰਕਾਰ ਨੂੰ ਕਹਿਣਾ ਚਾਹੁੰਦੇ ਇਹਨਾਂ ਨੂੰ ਰੋਕਿਆ ਜਾਏ, ਇਹਨਾਂ ਤੇ ਪਾਬੰਦੀਆਂ ਲੱਗਣ ਔਰ ਤਗੜੇ ਹੋ ਕੇ ਜਿੱਥੇ ਅਸੀਂ ਇਹ ਕੰਮ ਕਰ ਰਹੇ ਹਾਂ ਸੰਗਤਾਂ ਤੋਂ ਸਹਿਯੋਗ ਮੰਗਦੇ ਆਵਾਜ਼ ਬੁਲੰਦ ਕਰਨ। ਬੰਦੇ ਦੇ ਪੁੱਤ ਨਹੀਂ ਬਣਨਗੇ ਤੇ ਫਿਰ ਇਹ ਜਿਸ ਤਰ੍ਹਾਂ ਖਾਲਸਾ ਬਣਾਉਂਦਾ ਹੈ ਉਹ ਫਿਰ ਬਣਾਉਣੇ ਹੋਣਗੇ। ਕਿਉਂ ਪੌਣ ਗੁਰੂ ਰੋਜ਼ ਪੜ੍ਹਦੇ ਆ ਤੇ ਅੱਜ ਪੌਣ ਗੁਰੂ ਤੇ ਇਹ ਪੂਰਾ ਕੁਹਾੜਾ ਫੇਰ ਰਹੇ ਆ, ਜਿਹਦੀਆਂ ਤਸਵੀਰਾਂ ਵੀ ਅਸੀਂ ਤੁਹਾਡੇ ਸਾਹਮਣੇ ਰੱਖ ਰਹੇ ਹਾਂ ਵੀ ਕਿੱਦਾਂ ਇਹਨਾਂ ਨੇ ਉੱਥੇ ਗਦਰ ਮਚਾਇਆ ਹੋਇਆ ਹੈ। ਤੇ ਐਡਵੋਕੇਟ ਸਾਹਿਬ ਦਾ ਅਸੀਂ ਇਸ ਗੱਲੋਂ ਰਿਣੀ ਆ, ਅਰਦਾਸ ਕਰਦੇ ਹਾਂ ਮਹਾਰਾਜ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ਣ ਕਿ ਪੰਦਰਾਂ ਤਰੀਕ ਨੂੰ ਜਿਹੜੀ ਸੁਣਵਾਈ ਹੋਣੀ ਆ ਉਸ ਬਾਬਤ ਕੀ ਫੈਸਲੇ ਹੋਣੇ ਨੇ ਤੇ ਕੀ ਐਡਵੋਕੇਟ ਸਾਹਿਬ ਹੋਣੀ ਕੀ ਚਾਹੁੰਦੇ ਨੇ ਇਹ ਵਾਤਾਵਰਣ ਦੇ ਸੰਬੰਧ ਵਿੱਚ। ਗੁਰੂ ਹਰਰਾਏ ਸਾਹਿਬ ਨੇ ਬਵੰਜਾ ਬਾਗ ਲਾਏ ਸਨ ਤੇ ਗੁਰੂ ਹਰਗੋਬਿੰਦ ਸਾਹਿਬ ਨੇ ਨਾਨਕ ਮਤੇ ਜਾ ਕੇ ਪਿੱਪਲ ਹਰਿਆ ਕੀਤਾ ਸੀ ਜਿਹੜਾ ਵਿਰੋਧੀਆਂ ਨੇ ਸਾੜ ਦਿੱਤਾ ਸੀ। ਫਿਰ ਬੋਧੀ ਜਿਸ ਪਿੱਪਲ ਦੇ ਥੱਲੇ ਬੁੱਧ ਸਾਹਿਬ ਬਹਿ ਕੇ ਬੰਦਗੀ ਕਰਦੇ ਰਹੇ, ਉਸ ਪਿੱਪਲ ਨੂੰ ਜਦੋਂ ਕਿਸੇ ਵਿਰੋਧ ਕਰਨ ਵਾਲੇ ਨੇ ਨੁਕਸਾਨ ਪਹੁੰਚਾਇਆ, ਬੋਧੀਆਂ ਨੇ ਵੀ ਉੱਥੇ ਪਿੱਪਲ ਦੁਬਾਰਾ ਲਾ ਲਿਆ ਸੀਗਾ ਵੀ ਅਸੀਂ ਉਹ ਨਿਸ਼ਾਨੀ ਜਿਉਂ ਦੀ ਤਿਉਂ ਰੱਖਣੀ ਹੈ। ਤੇ ਹੁਣ ਜਿਹੜਾ ਲੀਗਲ ਕਾਰਵਾਈ ਕਿੱਥੋਂ ਤੱਕ ਹੈ ਤੇ ਅੱਗੇ ਕਿੱਥੇ ਜਾਣੀ ਹੈ, ਉਹ ਐਡਵੋਕੇਟ ਸਾਹਿਬ ਨੂੰ ਮੈਂ ਬੇਨਤੀ ਕਰਾਂਗਾ ਉਹ ਜ਼ਰੂਰ ਸੰਗਤ ਨੂੰ ਦੱਸ ਦੇਣ।
ਸਾਨੂੰ ਪਤਾ ਲੱਗਾ ਸੀਗਾ ਇਹ ਜੰਗਲਾਤ ਵਿਭਾਗ, ਜਿਹਦਾ ਕੰਮ ਹੁੰਦਾ ਜੰਗਲ ਲਾਉਣੇ, ਉਹ ਇਹਨੂੰ ਕਟਵਾ ਰਿਹਾ ਸੀ। ਤੇ ਇਹ ਜਿਹੜੇ ਸੁਪਰੀਮ ਕੋਰਟ ਵੱਲੋਂ ਤੇ ਐਨ ਜੀ ਟੀ ਵੱਲੋਂ ਇਹ ਕਈ ਜੱਜਮੈਂਟਸ ਆਈਆਂ, ਜਿਹੜੇ ਹੈਰੀਟੇਜ ਰੁੱਖ ਆ, ਜਿਹੜੇ ਵਿਰਾਸਤੀ ਰੁੱਖ ਆ ਜਾਂ ਜਿਹੜੇ ਸੌ ਸਾਲ ਤੋਂ ਪੁਰਾਣੇ ਰੁੱਖ ਆ, without the permission of N G T ਜਾਂ ਸੁਪਰੀਮ ਕੋਰਟ ਤੋਂ ਇਹ ਨਹੀਂ ਕੱਟੇ ਜਾ ਸਕਦੇ। ਇਹ ਉਹ ਰੁੱਖ ਨੇ ਜਿਹੜੇ ਤਿੰਨ ਸੌ ਸਾਲ ਤੋਂ ਪੁਰਾਣੇ ਨੇ।
ਇਹ ਜੰਗਲਾਤ ਵਿਭਾਗ ਇਹਨਾਂ ਨੂੰ ਕਟਵਾ ਰਿਹਾ ਸੀਗਾ, ਜਿਹੜਾ ਕਿ ਵਾਇਲੇਸ਼ਨ ਆ। ਇਹ ਇਕੱਲੇ ਆਕਸੀਜਨ ਨਹੀਂ ਦਿੰਦੇ। ਇਹ ਰੁੱਖ ਸਾਡੇ ਇੱਥੋਂ ਕਲ ਗੁਰੂ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਛੇ ਗੁਰੂ ਇਸ ਓਲਡ ਸ਼ੇਰ ਸ਼ਾਹ ਸੂਰੀ ਮਾਰਗ ਥਾਣੀ ਨਿਕਲੇ ਆ। ਇਹ ਸਾਡੇ ਵਿਰਾਸਤੀ ਰੁੱਖ ਸੀ, ਉਹਨਾਂ ਥੱਲੇ ਇਹਨਾਂ ਦੀ ਛਾਂ ਦਾ ਆਨੰਦ ਮਾਣਿਆ। ਇਹ ਆਮ ਰੁੱਖ ਨਹੀਂ ਸੀਗੀ, ਇਹਨਾਂ ਨੂੰ ਕੰਪਨਸੇਟ ਨਹੀਂ ਕੀਤਾ ਜਾ ਸਕਦਾ। ਜਿਵੇਂ ਜੰਗਲਾਤ ਵਿਭਾਗ ਕਹਿੰਦਾ ਸੀ ਇੱਕ ਦੇ ਬਦਲੇ ਦੋ ਰੁੱਖ ਲਾ ਦਿੰਦੇ, ਇਹ ਤਿੰਨ ਸੌ ਸਾਲ ਪੁਰਾਣੇ ਰੁੱਖ ਨੂੰ ਵੱਢ ਕੇ ਕੀ ਕੰਪਨਸੇਟ ਕਰਨਗੇ? ਇਹਦੇ 'ਤੇ ਜਿਹੜੇ ਪੰਛੀ ਆ, ਉਹ ਇਹਨਾਂ ਦੇ ਆਲ੍ਹਣੇ ਸੀਗੇ, ਉਹ ਕਈ ਨਸਲਾਂ ਖਰਾਬ ਹੋ ਜਾਣਗੀਆਂ, ਉਹ ਕਿੱਥੇ ਜਾਣਗੇ? ਅਤੇ ਇਸ ਕਰਕੇ ਸਾਡਾ ਜਿਹੜਾ ਮੁੱਖ ਮਕਸਦ ਸੀਗਾ, ਸੀ ਖਡੂਰ ਸਾਹਿਬ ਜਿਹੜੀ ਜੁਰੀਡਿਕਸ਼ਨ ਪੈਂਦੀ ਸੀ ਕੋਰਟ ਦੇ ਵਿੱਚ, ਅਤੇ ਸਟੇਅ 'ਤੇ ਅਸੀਂ ਕੇਸ ਦਾਇਰ ਕੀਤਾ ਸੀਗਾ ਜੀ। ਉੱਥੇ ਇਹਨੂੰ Secretary Government of Punjab Forest ਦੇ Conservative Officer, Chief Conservative Officer, D F O ਨੂੰ ਨੋਟਿਸ ਹੋਇਆ। ਪੰਦਰਾਂ ਤਰੀਕ ਅਗਲੀ ਆਰਗੂਮੈਂਟੇਸ਼ਨ ਸੀ ਆ, ਅਤੇ ਉਹ ਪੰਦਰਾਂ ਤਰੀਕ ਤੋਂ ਪਹਿਲਾਂ ਜੇ ਦੁਬਾਰਾ ਕੋਈ ਇੱਦਾਂ ਦੀ ਕਾਰਵਾਈ ਕਰਨਗੇ, ਉਹ ਵਾਇਲੇਸ਼ਨ ਆ। ਜਿੰਨਾ ਚਿਰ ਪੈਂਡੈਂਸੀ ਆ ਕੇਸ ਦੀ, during the pendency of case ਕੋਈ ਕੁਛ ਨਹੀਂ ਕਰ ਸਕਦਾ। ਜੇ ਕਰਨਗੇ ਤੇ ਫਿਰ ਇਸ ਨੂੰ ਜੇ ਕਰਨਾ ਤਾਂ ਉਹ ਗੈਰ ਕਾਨੂੰਨੀ ਆ, ਉਹਨੂੰ ਰੋਕਿਆ ਜਾਊਗਾ। ਤੋ ਇਸ ਤਰ੍ਹਾਂ ਦੁਬਾਰਾ ਕਿਸ ਤਰ੍ਹਾਂ ਇਹ ਡਿਵੈਲਪਮੈਂਟ ਦੇ ਨਾਂ 'ਤੇ ਇੱਦਾਂ, ਮੰਨ ਲਓ ਇਹ ਥੋੜ੍ਹੀ ਆ ਵੀ ਡਿਵੈਲਪਮੈਂਟ ਤੁਸੀਂ ਕਰਨੀ ਆ ਅਤੇ ਤੁਸੀਂ ਇਹ ਜਿਹੜੇ ਵਿਰਾਸਤੀ ਰੁੱਖ ਆ ਸਾਡੇ, ਜਿੱਥੋਂ ਅਸੀਂ ਰੈਫਰੈਂਸ ਲੈਣੇ, ਹੈਰੀਟੇਜ ਸਾਡੇ ਰੁੱਖ ਆ, ਉਹਨਾਂ ਨੂੰ ਇੱਦਾਂ ਕੱਟੋ, ਇਹ ਗੈਰ ਕਾਨੂੰਨੀ ਆ, ਗੈਰ ਐਥੀਕਲ ਆ, ਜਿਹਦਾ ਅਸੀਂ ਵਿਰੋਧ ਕਰਾਂਗੇ। ਅਤੇ ਕੋਰਟ ਦੇ ਵਿੱਚ ਵੀ ਅਸੀਂ ਆਪਣੀਆਂ ਸਬਮਿਸ਼ਨਸ ਦਿੱਤੀਆਂ, ਕੋਰਟ ਨੇ ਅਲਾਉ ਕਰਕੇ ਉਹਨਾਂ ਨੂੰ ਨੋਟਿਸ ਕੀਤਾ, ਉਹ ਆ ਕੇ ਆਪਣਾ ਪੱਖ ਪੇਸ਼ ਕਰਨਗੇ। Thank you.